ਲੈ ਕੇ ਗੁਰੂ, ਅਸੀਂ ਸਾਰਿਆਂ ਦੇ ਸਿਰਾਂ ਦੇ ਉੱਤੇ ਦਮਾਲੇ ਨਹੀਂ ਸਜਾ ਦੇਣੇ। ਔਰ ਦਮਾਲੇ ਤੇ ਇਹ ਚੋਲੇ ਨੇ, ਪਵਿੱਤਰ ਨੇ, ਵੀ ਜੇ ਕੋਈ ਆਪ ਆਪਣਾ ਸੀਸ ਲੈ ਕੇ ਗੁਰੂ ਦੇ ਸਾਹਮਣੇ ਆਏਗਾ ਤੇ ਫਿਰ ਮਿਲਦੇ ਨੇ। ਅਸੀਂ ਸਾਰਿਆਂ ਦੇ ਗਲਾਂ ਦੇ ਵਿੱਚ ਜ਼ਬਰਦਸਤੀ ਗਾਤਰੇ ਨਹੀਂ ਪਵਾਉਣੇ। ਸੋ ਜਿਹੜਾ ਜਿਵੇਂ ਰਹਿਣਾ ਚਾਹੁੰਦਾ ਰਵੇ, ਜਾਂ ਅਸੀਂ ਕੋਈ ਇਦਾਂ ਦਾ ਰਾਜ ਨਹੀਂ ਚਾਹੁੰਦੇ ਵੀ ਸਾਡੇ ਬਾਰਡਰਾਂ ਦੇ ਉੱਤੇ ਸਿਰਫ ਤੋਪਾਂ ਹੀ ਬੇੜੀਆਂ ਹੋਣ ਤੇ ਬੰਦੇ ਸੰਤਾਲੀਆਂ ਲੈ ਕੇ ਖਲੋਤੇ ਹੋਣ, ਵੀ ਜਿੰਨੇ ਇੱਧਰ ਨੂੰ ਅੱਖ ਕੀਤੀ ਤੇ ਅਸੀਂ ਝਾੜ ਕੇ ਰੱਖ ਦਿਆਂਗੇ। ਅੱਜ ਸਾਡੀ ਲਹਿਰ ਦੇ ਉੱਤੇ ਇਹ ਸਵਾਲ ਕਰਕੇ ਜਾਂ ਉਹਨੂੰ ਪਿੱਛੇ ਸੁੱਟਣ ਦੇ ਲਈ ਇਹ ਕਹਿ ਦਿੱਤਾ ਜਾਂਦਾ ਵੀ ਖਾਲਿਸਤਾਨ ਕੱਲਾ ਸਿੱਖਾਂ ਦਾ ਹੈ। ਅਸੀਂ ਇਹ ਨਹੀਂ ਚਾਹੁੰਦੇ ਵੀ ਜਿੱਦਣ ਸਾਡਾ ਇੱਥੇ ਖਾਲਿਸਤਾਨ ਬਣ ਗਿਆ ਤੇ ਤੁਸੀਂ ਆਪਣਾ ਬੋਰੀ ਬਿਸਤਰਾ ਚੁੱਕੋ ਤੇ ਦਿੱਲੀ ਜਾਓ, ਇਦਾਂ ਦੀ ਗੱਲ ਨਹੀਂ ਹੋਣੀ। ਤੁਸੀਂ ਸਾਰਿਆਂ ਇੱਥੇ ਰਹਿਣਾ ਹੈ। ਬਿਜ਼ਨਸ ਦੇ ਵਿੱਚ ਤੁਹਾਡਾ ਅਹਿਮ ਰੋਲ ਆ, ਤੁਹਾਡੇ ਖੂਨ ਦੇ ਵਿੱਚ ਆ ਜਿਹੜੀ ਟ੍ਰੇਡਿੰਗ ਕਰਨੀ, ਬਿਜ਼ਨਸ ਕਰਨਾ। ਵੀ ਜਿਹੜੀ ਦੁਨੀਆ ਸਾਨੂੰ ਕਹਿੰਦੀ ਹੈ ਵੀ ਤੁਸੀਂ ਮਿਲਟਰੀ ਕਿੱਥੋਂ ਲਿਆਓਗੇ, ਤੁਸੀਂ ਸਰਹੱਦਾਂ ਸੁਰੱਖਿਅਤ ਕਿਵੇਂ ਕਰੋਗੇ, ਜਾਂ ਤੁਸੀਂ ਹਥਿਆਰ ਕਿੱਥੋਂ ਲਿਆਓਗੇ ਇਹਨਾਂ ਚੀਜ਼ਾਂ ਨੂੰ ਸੁਰੱਖਿਅਤ ਕਰਨ ਦੇ ਲਈ, ਇਹਦਾ ਜਵਾਬ ਬੜਾ ਸਾਫ਼ ਜਿਹਾ ਹੈ। ਔਰ ਜਿਹੜੀਆਂ ਸਾਨੂੰ ਆਟਾ ਦਾਲ ਸਕੀਮਾਂ ਦਿੱਤੀਆਂ ਜਾਂਦੀਆਂ ਨੇ ਵੀ ਰੋਟੀ ਖਾਣ ਦੇ ਲਈ ਆਟਾ ਲੈ ਲਓ, ਦਾਲ ਲੈ ਲਓ, ਲੂਣ ਲੈ ਲਓ ਫ੍ਰੀ, ਇਹ ਚੀਜ਼ਾਂ ਫ੍ਰੀ ਨਹੀਂ ਹੋਣਗੀਆਂ। ਇਹ ਕਮਾਏਗਾ ਬੰਦਾ, ਪਰ ਜਿਹੜੀਆਂ ਜ਼ਰੂਰੀ ਚੀਜ਼ਾਂ ਨੇ, ਸਾਡੀ ਵਿੱਦਿਆ, ਸਾਡੀ ਸਿਹਤ, ਉਹਨਾਂ ਦੇ ਵਿੱਚ ਵੀ ਜਦੋਂ ਦੁਨੀਆ ਦੇ ਵਿੱਚ ਇਹ ਕਿਹਾ ਜਾਂਦਾ ਵੀ ਜੇ ਇਹਨਾਂ ਨੇ ਖਾਲਿਸਤਾਨ ਬਣਾ ਲਿਆ, ਸ਼ਾਇਦ ਇਹਨਾਂ ਦੇ ਕੋਲੋਂ ਦਫ਼ਤਰ ਨਹੀਂ ਚੱਲਣੇ, ਜਾਂ ਪਤਾ ਨਹੀਂ ਸ਼ਾਇਦ ਜਿਹੜੇ ਦਫ਼ਤਰਾਂ ਦੇ ਵਿੱਚ, ਬੈਂਕਾਂ ਦੇ ਵਿੱਚ ਕੰਮ ਕਰਨ ਵਾਲੇ ਲੋਕ ਨੇ, ਉਹਨਾਂ ਦੀਆਂ ਨੌਕਰੀਆਂ ਚਲ ਜਾਣੀਆਂ, ਅਸੀਂ ਸਾਰੇ ਨਵੇਂ ਸਿਰਿਓਂ ਭਰਤੀ ਕਰਨੀ ਆ, ਇਦਾਂ ਦੀ ਕੋਈ ਗੱਲ ਨਹੀਂ ਹੋਣੀ। ਮਤਲਬ ਜਿਹੜੇ ਕੰਮ ਇਹ ਲੋਕ ਅੱਜ ਭਾਰਤ ਸਰਕਾਰ ਦੇ ਨਾਮ ਹੇਠ ਕਰਦੇ ਨੇ, ਉਹ ਖਾਲਿਸਤਾਨ ਦੇ ਨਾਮ ਹੇਠ ਕਰਨਗੇ। ਹਰ ਸਰਕਾਰੀ ਡਾਕੂਮੈਂਟ ਦੇ ਵਿੱਚ ਸਾਡੀ ਜਾਤ ਪੁੱਛੀ ਜਾਂਦੀ ਹੈ। ਇੱਥੋਂ ਤੱਕ ਕਿ ਅਸੀਂ ਸਿੱਖ ਹਾਂ ਤੇ ਸਿਧਾਂਤਕ ਤੌਰ ਦੇ ਉੱਤੇ ਅਸੀਂ ਇਸ ਚੀਜ਼ ਲਈ ਪਾਬੰਦ ਹਾਂ ਵੀ ਸਾਡੀ ਕੋਈ ਜਾਤ ਨਹੀਂ ਗੀ, ਪਰ ਉਹਦੇ ਬਾਵਜੂਦ ਤੁਸੀਂ ਥਾਣਿਆਂ 'ਚ ਜਾਓ, ਤੁਸੀਂ ਕੋਈ ਸਰਕਾਰੀ ਡਾਕੂਮੈਂਟ ਭਰੋ, ਉਹਦੇ 'ਚ ਸਪੈਸ਼ਲ ਪੁੱਛਿਆ ਜਾਂਦਾ ਵੀ ਆਪਣੀ ਕਾਸਟ ਦੱਸੋ ਕੀ ਹੈ।